ਸਮਝ ਤੇ ਮਿਲ ਗਈ ਹੈ ਪਤਾ ਤੇ ਚਲ ਗਿਆ ਪ੍ਰਕਰਦਾ ਕੱਖ ਨਹੀਂ ਪਿਆ ਪਤਾ ਤੇ ਇਹ ਚਲ ਗਿਆ ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਅੰਮ੍ਰਿਤ ਵੇਲਾ ਅੱਧੇ ਰਾਤ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ ਇਹਨਾਂ ਤਿੰਨ ਚਾਰ ਘੰਟਿਆਂ ਜੇ ਮੈਂ ਇੱਕ ਘੰਟਾ ਕਿਸੇ ਵਕਦੀ ਬੈਠ ਕੇ ਜਪ ਕਰਾਂ ਬੜੀ ਗੱਲ ਹੈ ਪਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹਿ ਨਿਖੁੱਟੇ ਅਰਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜ ਬੜੀ ਬਖਸ਼ਿਸ਼ ਇਰਾਨੀ ਸੂਫੀ ਸੰਤ ਸ਼ੇਖ ਸਾਦੀ ਸਾਹਿਬ ਦਾ ਕਹਿਣਾ ਹੈ ਦੁਆ ਕੁਨ ਬਾ ਸ਼ਬ ਚੋਂ ਗਦਾਇਆ ਸੋਸ ਅਗਰ ਮੇ ਕੋ ਨਹੀਂ ਬਾਦਸ਼ਾਹੀ ਬਰੋਸ ਐ ਬੰਦੇ ਜੇ ਤੂੰ ਦਿਨ ਦੇ ਸਮੇਂ ਸਾਰਾ ਦਿਨ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ ਬਿਖਾਰੀ ਬਣ ਜਾ ਇਸ ਤਰ੍ਹਾਂ ਬੈਲੈਂਸ ਬਣੇਗਾ ਜੋ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਬਿਖਾਰੀ ਨਹੀਂ ਬਣਦੇ ਉਹ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵੀ ਨਹੀਂ ਸਕਣਗੇ ਉਹ ਫਿਰ ਬਿਖਾਰੀਆਂ ਦੀ ਤਰ੍ਹਾਂ ਜੀਣ ਰਹੋਦੇ ਪਿੱਟਦੇ ਹੋ ਜੀ ਕੁਰਲਾਂ ਦੇ ਜਣ ਗਏ ਪਰ ਜੋ ਅੰਮ੍ਰਿਤ ਵੇਲੇ ਉਸ ਮਹਾਨ ਦਾਤੇ ਦੇ ਅੱਗੇ ਬਿਖਾਰੀ ਬਣ ਜਾਂਦੇ ਨੇ ਫਿਰ ਉਹ ਬਾਦਸ਼ਾਹਾਂ ਦੀ ਤਰ੍ਹਾਂ ਜੀਵਦੇ ਨੇ ਜਿਸ ਨੂੰ ਬਖਸ਼ੇ ਸਿਵਤਸਾਲਾ ਨਾਨਕ ਬਾਦਸ਼ਾਹੀ ਬਾਦ ਉਹਦੇ ਫਿਰ ਉਹ ਫਿਰ ਬਾਦਸ਼ਾਹਾਂ ਦੀ ਤਰ੍ਹਾਂ ਜੀਵਦੇ ਨੇ ਤੋਂ ਖੈਰ ਮੈਂ ਅਰਜ਼ ਕਰਾਂ ਜਿਸ ਨੂੰ ਇਹ ਸਮਝ ਆ ਗਈ ਏ ਧਰਮ ਦੀ ਸਾਧਨਾ ਮੰਦੀ ਸਾਧਨਾ ਹੋਰ ਥਾਰੇ ਸਾਰੇ ਕਰਮ ਥੱਕ ਹਾਰ ਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਇਹ ਸਭ ਕਰਮकांड ਜਿਹਦੇ ਵਿੱਚ ਮੇਰਾ ਮਨ ਨਹੀਂ ਹੈ ਮੇਰਾ ਮਨ ਨਹੀਂ ਹੈ ਕਰਮकांड ਉਹ ਹਵਾ ਚ ਉਡ ਗਿਆ ਵਾਹਿਗੁਰੂ ਵਾਹਿਗੁਰੂ ਆਖਿਆ ਜਿਹਨੂੰ ਮੈਂ ਸੁਣ ਨਹੀਂ ਰਿਹਾ ਹਵਾ ਚ ਉਡ ਗਿਆ ਉਹ ਪਾਠ ਜਿਹਨੂੰ ਮੈਂ ਸੁਣ ਨਹੀਂ ਰਿਹਾ ਬਾਹਰ ਦੀ ਵਾਈਬ੍ਰੇਸ਼ਨ ਠੀਕ ਹੋ ਸਕਦੀ ਹੈ ਮੇਰਾ ਆਪਣਾ ਹਿਰਦਾ ਨਹੀਂ ਠੀਕ ਹੋ ਸਕਦਾ ਅਗਰ ਠੀਕ ਹੋ ਸਕਦਾ ਹੈ ਤੋ ਗੁਸਤਾਖੀ ਮਾਹ ਮੈਂ ਸਹੀ ਸ਼ਰੇਣੀ ਚਾ ਕਈ ਪਾਠੀ ਜ਼ਿੰਦਗੀ ਭਰ ਤੋ ਮੇਰੇ ਨਾਲ ਨੇ 18 18 ਘੰਟੇ ਪਾਠ ਉਹ ਕਰ ਰਹੇ ਨੇ ਚਾਰ ਚਾਰ ਤਿੰਨ ਤੇ ਨਖੰਡ ਪਾਠਾਂ ਦੀ ਡਿਊਟੀ 40 ਸਾਲ ਪਹਿਲੇ ਵੀ ਕਰੋਧੀ ਹੁੰਦੇ ਸਨ ਅੱਜ ਵੀ ਕਰੋਧੀ ਨੇ 40 ਸਾਲ ਪਹਿਲੇ ਵੀ ਮਹਾ ਲੋਭੀ ਹੁੰਦੇ ਸਨ ਅੱਜ ਵੀ ਮਹਾ ਲੋਭੀ 40 ਸਾਲ ਪਹਿਲੇ ਹੀ ਇਰਸ਼ਾਲੂ ਆਉਂਦੇ ਸਨ ਅੱਜ ਵੀ ਇਰਸ਼ਾਲੂ ਨੇ ਔਰ ਗੁਸਤਾਖੀ ਮਾਫ 40 ਸਾਲ ਪਹਿਲੇ ਵੀ ਮਹਾਮੂਰਖ ਆਉਂਦੇ ਸਨ ਅੱਜ ਵੀ ਮਹਾਮੂਰਖ ਕੁਝ ਵੀ ਨਹੀਂ ਕੁਝ ਵੀ ਧੁਨੋ ਮੇਂ ਧਿਆਨ ਧਿਆਨ ਮੇਂ ਜਾਣਿਆ ਗੁਰਮੁਖ ਅਕਥ ਕਹਾਲੇ ਧਰਮ ਦੀ ਸਾਧਨਾ ਧੁਨੋ ਦੇਚ ਧਿਆਨ ਹੁਣ ਕੋਈ ਕਹੇਗਾ ਇੱਥੇ ਧਿਆਨ ਪਰ ਗੁਰੂ ਨਾਨਕ ਕਹਿੰਦੇ ਨੇ ਧੰਨ ਵਿੱਚ ਧਿਆਨ ਕੋਈ ਕਹੇਗਾ ਮੂਰਤੀ ਚ ਧਿਆਨ ਦੇਵੇ ਚ ਧਿਆਨ ਗੁਰੂ ਨਾਨਕ ਕਹਿੰਦੇ ਨੇ ਧੰਨ ਵਿੱਚ ਧਿਆਨ ਸਭ ਨੇ ਆਪਣੀਆਂ ਆਪਣੀਆਂ ਗੱਲਾਂ ਬਣਾਈਆਂ ਆਪਣੀਆਂ ਆਪਣੀਆਂ ਪਰ ਜਿਹੜੀ ਗੱਲ ਗੁਰਗੰਨ ਸਾਹਿਬ ਤਸਦੀਕ ਨਹੀਂ ਕਰਦੇ ਉਹ ਕਸੋਟੀ ਤੇ ਪੂਰੀ ਨਹੀਂ ਉਤਰਦੀ ਫਿਰ ਮਰਥਾ ਕਿਹੜੀ ਗੱਲ ਦਾ ਟੇਕ ਦੇ ਪਾਇਓ ਗੁਰਗੰਨ ਸਾਹਿਬ ਸਿਰ ਸਿਰ ਸੁਕਾਣਾ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ ਬਾਕੀ ਸਭ ਕੁਝ ਉਹ ਕਰਨਾ ਜੋ ਗੁਰੂ ਗ੍ਰੰਥ ਸਾਹਿਬ ਤੋਂ ਉਲਟ ਪਰੇ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ ਸਹੀ ਸਿ ਨਿਵਾਹੀ ਹੈ ਕੀ ਹੈ ਇਹ ਜਾਂ ਰਿਦੇ ਕੋ ਸੁਧ ਦੇ ਜਾਏ ਇੱਕ ਪੁੱਤਰ ਪਿਓ ਨੂੰ ਮੱਥਾ ਟੇਕੇ ਉਹਦੀ ਪ੍ਰਕਰਮਾ ਵੀ ਕਰੇ ਉਹਦੀ ਮੁੱਠੀ ਚਾਪੀ ਵੀ ਕਰੇ ਪਿਤਾ ਕਹਦੇ ਪੁੱਤਰ ਜ਼ਰਾ ਇੱਕ ਗਲਾਸ ਪਾਣੀ ਦਿਲਾ ਇਹ ਸਾਡੇ ਕੋਲ ਨਹੀਂ ਹੋਣਾ ਇਹ ਤੋ ਆਪ ਕਰ ਆ ਗਿਆ ਨਹੀਂ ਮੰਨਨੇ ਹੁਕਮ ਨਹੀਂ ਮੰਨਣਾ ਇੱਥੇ ਤੇ ਹੁਕਮ ਮੰਨਿਏ ਹੋਵੇ ਪਰਵਾਨ ਤਾਂ ਖਸਮੇ ਕਾ ਮਹਿਲ ਪਾਏ ਹੁਕਮ ਕਰਨ ਨਾਲ ਮਹਿਲ ਦੀ ਪ੍ਰਾਪਤੀ ਨਹੀਂ ਹੋਵੇਗੀ ਹੁਕਮ ਮੰਨਣ ਨਾਲ ਅਰਮਣੋ ਕੁਤੇ ਹੁਕਮਰਾਨ ਹੋਣਾ ਚਾਹੁੰਦਾ ਮੇਰਾ ਹੁਕਮ ਚੱਲੇ ਹੁਕਮ ਚੱਲੇ ਚਲੋ ਤੋ ਹੁਕਮ ਹੋ ਹੁਕਮਰਾਨ ਹੋਵੇਂਗਾ ਪਰ ਗੁਰਦੁਆਰੇ ਆ ਕੇ ਤੇ ਹੁਕਮ ਮੰਨਣਾ ਹੀ ਪਹਿ ਹੁਕਮ ਮੰਨੇ ਹੋਵੇ ਪਰਵਾਣ ਤਾਂ ਖਸਮੇ ਕਾ ਮੇਲ ਪਾਏ ਸੀ ਹੁਕਮਰਾਨਾਂ ਦੀ ਤਰ੍ਹਾਂ ਅਗਰ ਤੋ ਗੁਰਦੁਆਰੇ ਆਇਆ ਖਾਲੀ ਆਏਗਾ ਖਾਲੀ ਚਲਾ ਜਾਏ ਕੁਛ ਵੀ ਨਹੀਂ ਕੁਛ ਵੀ ਨਹੀਂ ਧਰਮ ਦੀ ਸਾਧਨਾ ਹੈ ਮਨ ਦੀ ਸਾਧਨਾ ਇਹਦੀ ਸਮਝ ਆ ਗਈ ਕਿ ਧੋਨ ਦੇ ਚ ਧਿਆਨ ਜੋੜਨਾ ਹੈ ਇਸ ਨੂੰ ਕਹਿੰਦੇ ਨੇ ਜਗਿਆ ਸੁ ਜਾਗ ਪਿਆ ਸਮਝ ਆਉ ਸਿਰਫ ਸਮਝ ਹੀ ਨਹੀਂ ਆਈ ਜਪ ਕਰਨ ਲੱਗ ਪਿਆ ਧੋਨ ਧਿਆਨ ਦੀ ਸਾਧਨਾ ਕਰਨ ਲੱਗ ਪਿਆ ਇਹ ਗੱਲ ਵੱਖਰੀ ਹੈ ਸਫਲਤਾ ਮਿਲੀ ਹੈ ਕਿ ਨਹੀਂ ਸਫਲਤਾ ਪ੍ਰਭੂ ਦੇ ਹੱਥੇ ਚ ਕਰਮ ਸਾਡੇ ਕੋਲ ਬੀਜ ਸਾਡੇ ਕੋਲ ਹੈ ਫਲ ਤੇ ਪ੍ਰਭੂ ਕੋਲ ਹੈ ਇਸ ਵਾਸਤੇ ਸਾਨੂੰ ਕਿਹਾ ਤੂੰ ਬੀਜ ਬੋਣ ਦੀ ਚਿੰਤਾ ਕਰ ਫਲ ਦੀ ਚਿੰਤਾ ਪਰਮਾਤਮਾ ਕਰੇਗਾ ਪਰਮਾਤਮਾ ਦੀ ਚਿੰਤਾ ਤੂੰ ਨਾ ਕਰ ਇਸ ਵਾਸਤੇ ਸਾਬ ਕਹਿੰਦੇ ਨੇ ਕਾਹੂ ਫਲ ਕੀ ਇੱਛਾ ਨਹੀਂ ਬਾਚੇ ਕੇਵਲ ਭਗਤ ਕੀਰਤਨ ਸੰਗ ਰਾਜ फल दी छातू रखी तो फल नाल जुड़ਿਆ ਰਹੇਗਾ कीर्तन नाल ਨਹੀਂ ਜੁੜ ਸਕੇਗਾ फल दे छातू रखी ਵਾਹਿਗੁਰੂ ਮੰਤਰ ਦੇ ਜਪ ਨਾਲ ਤੋਂ ਨਹੀਂ ਜੁੜ ਸਕੇਗਾ ਫਲ ਨਾਲ ਜੁੜਿਆ ਇਸ ਵਾਸਤੇ तमाम महापुरुषਾਂ ਨੇ ਕਿਹਾ फल दी छा ਨੂੰ ਇੱਕ ਪਾਸੇ ਰੱਖੋ ਕਿਉਂਕਿ ਫਲ ਤੇ ਅਜ ਨਹੀਂ ਅਜ ਤੇ ਬੀਜ ਪਏ ਬੋਂਦੇ ਆ ਪਲ ਲੱਗੇਗਾ ਕੁਝ ਦਿਨਾਂ ਬਾਅਦ ਕਣਕ ਤੇ ਮੈਂ ਅਜ ਬੋਈਏ ਪੰਜ ਛੇ ਮਹੀਨੇ ਆਬਾਦ ਫਲੀ ਬਹੁਤ ਹੋਏ ਬੂਟਾ ਤੇ ਮੈਂ ਅੱਜ ਅੰਬ ਦਾ ਲਾਇਆ ਪਰ ਫਲ ਤੇ 5 6 ਸਾਲ ਬਾਅਦ ਲੱਗਣਗੇ ਤੇਦਾ ਮਤਲਬ 5 6 ਸਾਲ ਤੱਕ ਮੇਰਾ ਧਿਆਨ ਫਿਰ ਫਲ ਤੇ ਹੀ ਰਹੇਗਾ ਬੀਜ ਤੇ ਰਿਹਾ ਹੀ ਫਲ ਪ੍ਰਭੂ ਦੇ ਹੱਥੇ ਚ ਬੀਜ ਮੇਰੇ ਹੱਥੇ ਚ ਕਰਮ ਕਰਨ ਦੀ ਸੁਤੰਤਰਤਾ ਉਸਨੇ ਸਾਨੂੰ ਦਿੱਤੀ ਹੈ ਕੀਤਾ ਹੋਇਆ ਕਰਮ ਫਲੀ ਭੋਤ ਹੋਵੇ ਪ੍ਰਭੂ ਨੇ ਆਪਣੇ ਹੱਥੇ ਚ ਰੱਖਿਆ ਹੈ ਜੋ ਸਾਡੇ ਹੱਥੇ ਚ ਹੈ ਉਹਦੀ ਚਿੰਤਾ ਸੇ ਆਪ ਕਰੀਏ ਜੋ ਪਰਮਾਤਮਾ ਦੇ ਹੱਥੇ ਚ ਉਹ ਤੇ ਚਿੰਤਾ ਕਰਦਾ ਹੀ ਨਾ ਕਰ ਚਿੰਤ ਚਿੰਤਾ ਹੈ ਕਰਤਾਈ ਸੋ ਕਰਤਾ ਚਿੰਤਾ ਕਰੇ ਜਿੰਨ ਪਪਾਇਆ ਜਾ ਤੂੰ ਸਿਰਫ ਕਰਮ ਕਰ ਜਿਵੇਂ ਧਨ ਕਮਾਣ ਵਾਸਤੇ ਕਰਮ ਕਰਦਾ ਹੈ ਇਸ ਤਰ੍ਹਾਂ ਧਰਮ ਕਮਾਣ ਵਾਸਤੇ ਕਰਮ ਕਰ ਪਰ ਧਨ ਕਮਾਣ ਵਾਸਤੇ ਜੋ ਤੂੰ ਕਰਮ ਕਰਦਾ ਹੈ ਫਲ ਦੀ ਕਾਮਨਾ ਕਰਕੇ ਕਰਦਾ ਹੈ ਠੀਕ ਹੈ ਪਰ ਇੱਥੇ ਤੇ ਕਾਮਨਾ ਨੂੰ ਇੱਕ ਪਾਸੇ ਰੱਖੇਗਾ ਕਾਹੋਂ ਫਲ ਕੀ ਛਾ ਨਹੀਂ ਬਾਝੇ ਕਿੱਡ ਨਹੀਂ ਬਣੇਗੇ ਅਗਰ ਕਾਮਨਾ ਅੱਗੇ ਕਰ ਦਿੱਤੀ ਹੁਣ ਜੇ ਵੀ ਦੇਖਿਆ ਜਾਏ ਰਜ਼ਕ ਦੀ ਚਿੰਤਾ ਵੀ ਪਰਮਾਤਮਾ ਹੀ ਕਰਦਾ ਹੈ ਮਨੁੱਖ ਨੂੰ ਤੇ ਥੋੜਾ ਜਿਹਾ ਉਦਮ ਕਰਨਾ ਪੈਂਦਾ ਹੈ ਬਾਕੀ ਤੇ ਸਭ ਕੁਝ ਉਹ ਦੇ ਰਿਹਾ ਹੈ ਜਿਹੜਾ ਬਹੁਤ ਜ਼ਰੂਰੀ ਹੈ ਹਵਾ ਬੜੀ ਜ਼ਰੂਰੀ ਹੈ ਕੋਈ ਬੰਦਾ ਹਵਾ ਕਮਾਣ ਵਾਸਤੇ ਨਹੀਂ ਜਾਂਦਾ ਪਾਣੀ ਬਹੁਤ ਜ਼ਰੂਰੀ ਹੈ ਕੋਈ ਇੱਕ ਮੁਲਕ ਤੋਂ ਦੂਜੇ ਮੁਲਕ ਬੰਦਾ ਪਾਣੀ ਕਮਾਣ ਵਾਸਤੇ ਨਹੀਂ ਜਾਂਦਾ ਜ਼ਰਾ ਰੋਟੀ ਔਖੀ ਹੈ ਰੱਬ ਨੇ ਜਾਣ ਬੁੱਝ ਕੇ ਬਣਾਈ ਹੈ ਇਕ ਕਮਾਣਾ ਵਾਸਤੇ ਆਪਣੇ ਘਰ ਤੋਂ ਦੂਜੇ ਘਰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਇੱਕ ਮੁਲਕ ਤੋਂ ਦੂਜੇ ਮੁਲਕ ਜਾਂਦਾ ਹੈ ਮੈਂ ਅਕਸਰ ਅਰਜ਼ ਕਰਦਾ ਹੁੰਦਾ ਪਾਣੀ ਦੇ ਦਰਿਆ ਚੱਲਦੇ ਨੇ ਰੋਟੀਆਂ ਦੇ ਦਰਿਆ ਨਹੀਂ ਚੱਲਦੇ ਪਾਣੀ ਦੀ ਬਾਰਿਸ਼ ਹੁੰਦੀ ਹੈ ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ ਜਿੱਥੇ ਮਨੁੱਖ ਬੈਠਾ ਹੈ ਹਵਾ ਤੇ ਹੈ ਪਵਨ ਤੇ ਉਸ ਨੂੰ ਮਿਲੇਗੀ ਸਾਥੇ ਲੈੰਦਾ ਪਰ ਜਿੱਥੇ ਮਨੁੱਖ ਹੈ ਉੱਥੇ ਰਿਜ਼ਕ ਨਹੀਂ ਹੈ ਹਰ ਜਗ੍ਹਾ ਮਨੁੱਖ ਦਾ ਰਜ਼ਕ ਨਹੀਂ ਹੈ ਜਿੱਥੇ ਰਜ਼ਕ ਹੈ ਉੱਥੇ ਹੀ ਜਾਣਾ ਪੈਗਾ ਇਹਨੂੰ ਗੁਰੂ ਨਾਨਕ ਇੰਜ ਕਹਿੰਦੇ ਨਕ ਨਥ ਖਸਮ ਹਥ ਕਿਰਤ ਧਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚੇ ਫਿਰ ਵੀ ਸਾਹਿਬ ਕਹਿੰਦੇ ਨੇ ਕਿਰਤ ਤੇ ਤੂੰ ਕਰ ਚਿੰਤਾ ਨਾ ਕਰ ਕਿਉਂ ਰਜ਼ਕ ਤੇ ਉਸਨੇ ਬਣਾਇਆ ਹੋਇਆ ਹੈ ਲਬਣਾ ਤੈਨੂੰ ਪੈ ਰਜ਼ਕ ਤੇ ਉਸਨੇ ਤੇਰਾ ਰੱਖਿਆ ਹੋਇਆ ਹੈ ਲਬਣਾ ਤੈਨੂੰ ਪੈਗਾ ਉਦਮ ਤੈਨੂੰ ਕਰਨਾ ਪੈਗਾ ਸਿੱਖ ਸਦੀ ਸਾਹਿਬ ਇਸ ਦੇ ਉੱਤੇ ਇੱਕ ਬੜੀ ਪਰਵਲ ਦਲੀਲ ਦਿੰਦੇ ਨੇ ਔਰ ਗੁਰਬਾਣੀ ਕਹਿੰਦੀ ਹੈ ਜੀਵ ਦਾ ਜਨਮ ਬਾਅਦ ਦੇ ਚ ਆਉਂਦਾ ਹੈ ਜੀਵ ਦਾ ਰਜ਼ਕ ਪਹਿਲੇ ਆਉਂਦਾ ਹੈ ਪਹਿਲੇ ਦੇਤੇ ਰਜ਼ਕ ਸੰਭਾਹ ਪਾਛੇ ਦੇਤੇ ਜੰਤ ਉਪਾਹ ਜੀਵ ਬਾਦ ਦੇ ਚ ਪੈਦਾ ਹੁੰਦਾ ਹੈ ਰਜ਼ਕ ਪਹਿਲੇ ਇਹਦੇ ਤੇ ਕੋਈ ਪ੍ਰਤੱਖ ਸਬੂਤ ਚਾਹੀਦਾ ਹੈ ਦਲੀਲ ਚਾਹੀਦੀ ਹੈ ਸ਼ੇਖ ਸਾਦੀ ਦੇਂਦੇ ਨੇ ইরਾਨੀ ਸੂਫੀ ਸੰਤ ਉਹ ਕਹਿੰਦੇ ਨੇ ਗਮੇ ਰੋਜ਼ੀ ਮਖਰ ਰੋਟੀ ਦਾ ਗਮ ਨਾ ਕਰੀ ਉਦਮ ਕਰੇ ਚਿੰਤਾ ਨਾ ਕਰ ਗਮੇ ਰੋਜ਼ੀ ਮਖਰ मजन औरा के दफ्तर रा के पेशे अस्त फल ए जद कल को नद पस्तान ए मादर रा देखदा नहीं बच्चे दा जन्म बाद दे चोंदा मां दे स्तनां दे च दूध पहले बन जांदा है रिज़क ते पहले पे बच्चे दा जन्म ते बाद दे च है रिज़क पहले जन्म बाद दे च दूसरा ਰਜ਼ਕ ਬਹੁਤਾ ਹੈ ਜੀਵ ਥੋੜੇ ਨੇ ਸਭ ਕੁਝ ਬਹੁਤੋ ਬਹੁਤ ਉਪਾਇਆ ਮਨੁੱਖ ਨੂੰ ਜੀਣ ਵਾਸਤੇ ਜਿੰਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਬ੍ਰਹਿਮੰਡ ਨੂੰ ਜਿੰਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ 1/3 ਧਰਤੀ ਖਾਲੀ ਪਈ ਹੈ ਬਿਲਕੁਲ ਖਾਲੀ ਪਈ ਹੈ ਭਾਰਤ ਨਾਲੋਂ 5 ਗੁਣਾ ਵੱਡਾ ਆਸਟ੍ਰੇਲੀਆ કુલ 4 ਕਰੋੜ ਦੀ ਆਬਾਦੀ ਹੈ ਭਾਰਤ ਨਾਲੋਂ ਪੰਜ ਗੁਣਾ ਵੱਡਾ ਕੈਨੇਡਾ ਕੋਲ ਢਾਈ ਕਰੋੜ ਦੇ ਬੰਦਵੇ ਕੁਝ ਵੀ ਨਹੀਂ ਸਾਰਾ ਖਾਲੀ ਪਿਆ ਸੈਂਕੜੇ ਮੀਲ ਤੱਕ ਕੋਈ ਕਸਬਾ ਨਹੀਂ ਹੈ ਕੋਈ ਸ਼ਹਿਰ ਨਹੀਂ ਹੈ ਆਸਟ੍ਰੇਲੀਆ ਦੇ 2-2000 ਮੀਲ ਤੱਕ ਕੋਈ ਸ਼ਹਿਰ ਨਹੀਂ ਹੈ ਕੋਈ ਕਸਬਾ ਨਹੀਂ ਹੈ ਇਹ ਨਹੀਂ ਧਰਤੀ ਖਾਲੀ ਪਈ ਹੈ ਪ੍ਰੇਣ ਨੂੰ ਜਿੰਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ ਪੇਣ ਨੂੰ ਜਿੰਨਾ ਪਾਣੀ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੇਣ ਨੂੰ ਜਿੰਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੀਵ ਥੋੜੇ ਨੇ ਰਜ਼ਕ ਬਹੁਤ ਜ਼ਿਆਦਾ ਇਹ ਵੀ ਮੈਂ ਅਰਜ਼ ਕਰਦੇ ਆ ਸਭ ਕੁਝ ਬਹੁਤ ਬਹੁਤ ਪਪਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਰ ਚਿੰਤਾ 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 ਰਜ਼ਕ ਦੀ ਜ਼ਰੂਰ ਹੈ ਮਨੁੱਖ ਨੂੰ ਚਿੰਤਾ ਪ੍ਰਭੂ ਦੀ ਨਹੀਂ ਹੈ ਪਰਮਾਤਮਾ ਦੇ ਨਾਮ ਦੀ ਨਹੀਂ ਇਹ ਸਤਸੰਗ ਇਸ ਵਾਸਤੇ ਹੈ ਅਸੀਂ ਉਸ ਦਾ ਚਿੰਤਨ ਕਰ ਸਕੀਏ ਉਹਨੂੰ ਯਾਦ ਕਰ ਸਕੀਏ ਜੇ ਦੀ ਸਮਝ ਦੇ ਚ ਗੱਲ ਇਹ ਆ ਗਈ ਉਹਨੂੰ ਜਗਿਆਸੂ ਕਹਿੰਦੇ ਨੇ ਤੇ ਜੇ ਸਮਝ ਕੇ ਚੱਲ ਪਿਆ ਜਪ ਕਰਨ ਲੱਗ ਪਿਆ ਉਹਨੂੰ ਸਾਧੂ ਕਹਿੰਦੇ ਨੇ ਜੋ ਚੱਲ ਪਿਆ ਹੈ ਸਾਧੂ ਪਰ ਜੋ ਚੱਲਦਿਆਂ ਚੱਲਦਿਆਂ ਪਹੁੰਚ ਗਿਆ ਉਹਨੂੰ ਸੰਤ ਕਹਿੰਦੇ ਇਤਨੀ ਸੌਖੀ ਖੇਡ ਨਹੀਂ ਹੈ ਬਾਕੀ ਸੰਸਾਰੀ ਨੇ ਜਗਿਆ ਸੁ ਵੀ ਨਹੀਂ ਸੰਸਾਰੀ ਨੇ ਮੰਦਰ ਮਸਜਿਦ ਗੁਰਦੁਆਰਿਆਂ 'ਚ ਇਹਨਾਂ ਦੀ ਬਹੁਤ ਫਰਮਾਹ ਆਉਂਦੀ ਹੈ ਸੰਸਾਰੀਆਂ ਦੀ ਸੰਸਾਰੀ ਕਰਮ ਪੜਨਾ ਗੁਣਨਾ ਸੰਸਾਰ ਕੀ ਕਾਰ ਸਭ ਸੰਸਾਰੀ ਕਰਮ ਚੱਲਦਾ ਹੈ ਜਗਿਆ ਸੁ ਵੀ ਨਹੀਂ ਨੇ ਸਮਝ ਵੀ ਕੋਈ ਨਹੀਂ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਉਹਨਾਂ ਚਲੋ ਸੁਣੇ ਹੀ ਲੋ 10000 ਕਿਦਰੇ ਸੰਸਾਰੀ ਮਨੁੱਖ ਬੈਠੇ ਹਵਨ ਨ ਜੋ ਸਾਰੇ ਕਰਮ ਸੰਸਾਰ ਦੇ ਪ੍ਰਤੀ ਕਰਦਨ ਸੰਸਾਰਿਕ ਕਾਮਨਾ ਨਾਲ ਕਰਦੇ ਹੋਣਾ ਚ ਇੱਕ ਜਗਿਆ ਸੁ ਹਾਂ 10 ਜਗਿਆ 10000 ਦੇ ਕਰੀਬ ਜਗਿਆ ਸੂ ਬੈਠੇ ਹੋਵਨ ਇੱਕ ਸਾਧੂ ਆਉਂਦਾ। ਔਰ 10000 ਸਾਧੂ ਬੈਠੇ ਹੋਵਨ ਇੱਕ ਸੰਤ ਆਉਂਦਾ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਕਰੋੜਾਂ ਚ ਕੋਈ ਇੱਕ ਇਤਨਾ ਗਠਣਾ ਹੈ। ਇਤਨਾ ਔਖਾ ਜਿਸ ਨੂੰ ਇਹ ਸਮਝ ਆ ਜਾਏ ਆਖਣ ਔਖਾ ਸਾਚਾ ਨਾ ਇਹ ਸਾਧੂ ਹੈ ਭਾਵੇਂ ਔਖੇ ਧੁਨ ਧਿਆਨ ਦੀ ਸਾਧਨਾ ਫਿਰ ਵੀ ਕਰਨ ਲੱਗ ਪਿਆ ਸਾਧੂ ਹੈ ਕਰਦੇ ਆ ਕਰਦੇ ਆ ਜਿਹਨੂੰ ਸਫਲਤਾ ਮਿਲ ਗਈ ਸੰਤ ਸੰਤ ਤਾਂ ਹੁਣ ਮੈਂ ਅਰਜ਼ ਕਰਾਂ ਰਸਨਾ ਜ਼ਬਾਨ ਵਕਤਾ ਬਣੇ ਮਨ ਸਰੋਤਾ ਬਣੇ ਧਰਮ ਦੀ ਇਹ ਸਾਧਨਾ ਮਨ ਸੁਣੇ ਜ਼ਬਾਨ ਵੀ ਬੋਲਦੀ ਏ ਮਨ ਵੀ ਬੋਲਦਾ ਸਬਦਾਂ ਬੋਲਦਾ ਜ਼ਬਾਨ ਤੇ ਵਿਚਾਰੀ ਕਿਸੇ ਵਕਤ ਚੁੱਪ ਵੀ ਕਰ ਜਾਂਦੀ ਏ ਮਨ ਤੇ ਫਿਰ ਵੀ ਚੁੱਪ ਨਹੀਂ ਕਰਦਾ ਬੋਲਦਾ ਰਾਤ ਨੂੰ ਸੁਪਨਿਆਂ ਦੀ ਦੁਨੀਆ ਰਚ ਲੈਂਦਾ ਚੁੱਪੀ ਨਹੀਂ ਕਰਦਾ ਤੇ ਧਰਮ ਦੀ ਸਾਰੀ ਸਾਧਨਾ ਹੈ ਮਨ ਚੁੱਪ ਕਰੇ ਨਾ ਚੁੱਪ ਨਾ ਕਰੇ ਸੁਣੇ ਸੁਣੇ ਮੈਂ ਫਿਰ ਅਰਜ਼ ਕਰਾਂ ਕਿਦਰ ਇਸ ਨੂੰ ਕਪੋਲ ਕਲਪਨਾ ਨਾ ਸੁਣਨਾ ਬਹੁਤ ਔਖਾ ਹੈ ਸੁਣਨਾ ਅਗਰ ਕੋਈ ਸੁਣੇ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾਲਸ ਸੁਣਨਾ ਤੇ ਉਹੀ ਹੁੰਦਾ ਜੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ ਧਿਆਨ ਨਾਲ ਸੁਣਨਾ ਅੰਤਰ ਪਿਆਸ ਉਠੀ ਪ੍ਰਭ ਕੈਰੀ ਸੁਨ ਗੁਰ ਬਚਨ ਮਨ ਤੀਰ ਲਗਈ ਗੁਰੂ ਦਾ ਸ਼ਬਦ ਕੀ ਸੁਣਿਆ ਤੇ ਤੀਰ ਦੀ ਤਰ੍ਹਾਂ ਲੱਗਿਆ ਸ਼ਬਦ ਮਨ ਨੂੰ ਤੀਰ ਦੀ ਤਰ੍ਹਾਂ ਲੱਗੇਗਾ ਇੱਕ ਤੀਰ ਜੋ ਤਨ ਨੂੰ ਲੱਗਦਾ ਏਕ ਤੀਰ ਜੋ ਮਨ ਨੂੰ ਲੱਗਦਾ ਤੀਰ ਤਨ ਨੂੰ ਲਗੇ ਗੁਸਤਾਖੀ माफ ਤਨ ਛਲ ਨਹੀਂ ਹੋਵੇਗਾ ਖੂਨ ਨਿਕਲੇਗਾ ਤੇ ਤਨ ਤੜਪੇਗਾ ਤੇ ਤੜਪਦਾ ਹੋਇਆ ਮਨੁੱਖ ਕਰਦਾ ਹੈ ਆਏ ਪਾਣੀ ਹਾਏ ਪਾਣੀ ਆਏ ਪਾਣੀ ਗੁਰ ਸ਼ਬਦ ਦਾ تیر ਮਨ ਨੂੰ ਲਗੇਗਾ ਮਨ ਦੇ ਚੋਂ ਲੋਭ ਨਿਕਲੇਗਾ ਵਿਕਾਰ ਨਿਕਲਣਗੇ ਤੇ ਇਹੀ ਮਨ ਦੀ ਜ਼ਿੰਦਗੀ ਹੈ ਫਿਰ ਤੜਪਦਾ ਹੋਇਆ ਮਨ ਕਰੇਗਾ ਵਾਹਿਗੁਰੂ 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 ਕੰਟ ਖੁਸ਼ਕ ਹੋ ਗਿਆ ਰੋਮ ਰੋਮ ਪਾਣੀ ਮੰਗਦਾ ਤੇ ਉਹਦੀ ਜ਼ੁਬਾਨ ਜੋ ਕਹਿ ਰਹੀ ਹੈ ਹਾਏ ਪਾਣੀ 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 ਉਹ ਕਹਿਣਾ ਕੁਝ ਹੋਰ ਹੈ ਪਿਆਸ ਤੇ ਲੱਗੀ ਕੋਈ ਨਹੀਂ ਪਾਣੀ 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 ਇਹ ਵਾਹਿਗੁਰੂ ਵਾਹਿਗੁਰੂ ਦੇ ਜਪ ਇਹ ਰਾਮ ਦੇ ਜਪ ਸਭ ਇਸ ਤਰ੍ਹਾਂ ਹੀ ਚੱਲ ਰਹੇ ਐਸ ਤਰ੍ਹਾਂ ਪਿਆਸ ਤੇ ਹੈ ਅੰਦਰ ਪਿਆਸ ਉਠੀ ਪ੍ਰਭ ਘੇਰੀ ਸੋਨ ਗੁਰੂ ਬਚਨ ਮਨ ਤੀਰ ਲਗਾਇਆ ਮਨ ਕੀ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਤੀਰ ਤਨ ਨੂੰ ਲਗਿਆ ਤਾਂ ਪੀੜ ਤੇ ਹੋਵੇਗੀ ਜੇ ਸ਼ਬਦ ਦਾ ਤੀਰ ਮਨ ਨੂੰ ਲਗਿਆ ਤਾਂ ਪੀੜ ਤੇ ਹੋਵੇਗੀ ਹੋਵੇਗੀ ਪੀੜ ਅਸਹਿ ਹੋ ਗਈ ਹੈ ਅੱਖਾਂ ਤੋਂ ਹੋਂ ਜੋ ਹੈ ਹੰਝੂ ਨਿਕਲਣਗੇ ਤੜਪਦਾ ਹੋਇਆ ਮਨ ਰੋਦਨ ਕਰ ਸਕਦਾ ਹੈ ਤੀਰ ਸ਼ਬਦ ਦਾ ਮੰਨੋ ਲਗੇ ਤੇ ਮਨ ਦੀ ਜ਼ਿੰਦਗੀ ਇਹ ਵਿਕਾਰ ਵਿਕਾਰ ਨਿਕਲਨੇ ਸ਼ੁਰੂ ਹੋਏ ਨੇ ਇਹ ਤੜਪਦਾ ਹੋਇਆ ਮਨ ਬੜੀ ਭਾਰੀ ਪੀੜਾ ਮਹਿਸੂਸ ਕਰੇਗਾ ਔਰ ਉਸ ਹਾਲਤ ਦੇ ਚ ਵੀ ਰੋਦਨ ਹੋ ਸਕਦਾ ਹੋਂ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾਂ ਮੈਨੇ ਰਵਹਿ ਵਹਿ ਚੱਲਦੇ ਜੀ ਇਹਦੇ ਤੇ ਅਕਸਰ ਮੈਂ ਅਰਜ਼ ਕਰਦਾ ਹੁੰਨਾ ਵਡ ਹੰਸ ਰਾਗ ਦੀ ਇੱਕ ਪੰਕਤੀ ਗੁਰੂ ਨਾਨਕ ਦੇਵ ਜੀ ਦਾ ਮਹਾਰਾਜ ਕਹਿੰਦੇ ਨੇ ਮੈਂ ਰੋ ਬੰਦੀ ਸਭ ਜਗ ਰੁਨਾ ਰੋਣੜੇ ਵਣੋਂ ਪੰਖੇ ਰੋ ਭਾਉ ਅਰਥ ਮੈਂ ਤੁਹਾਡੇ ਸਾਹਮਣੇ ਰੱਖਦਾ ਮੈਂ ਰੋਈ ਰਜ਼ਕ ਦੀ ਖਾਤਰ ਸਾਰੇ ਹੀ ਰੋਂਦੇ ਨੇ ਪਸ਼ੂ ਪੰਛੀ ਤੱਕ ਰੋਂਦੇ ਖੜੀ ਨਵੀਂ ਗੱਲ ਹੈ ਰਜ਼ਕ ਨਾ ਮਿਲੇ ਅੰਨ ਪਾਣੀ ਨਾ ਮਿਲੇ ਦਾਣਾ ਦੁਣਕਾ ਨਾ ਮਿਲੇ ਪੰਛੀ ਵੀ ਤੜਪਦੇ ਮੈਂ ਰੋਂਦੀ ਸਭ ਜਗ ਰੋਂਣਾ ਮੈਂ ਰੋਈ ਪਰਿਵਾਰ ਦੇ ਵਿਛੋੜੇ ਚ ਸਾਰਾ ਸੰਸਾਰ ਰੋਂਦਾ ਹੈ ਬੱਚੇ ਦੀ ਮੌਤ ਹੋ ਗਈ ਬੰਦਰੀ ਤੜਪਦੀ ਮਰਦਾ ਬੱਚੇ ਨੂੰ ਵੀ ਚੁੱਕੀ ਫਿਰਦੀ ਐ ਨਹੀਂ ਛੋੜਦੀ ਹੋਤੇ ਮਰਦਾ ਨੂੰ ਵੀ ਚੁੱਕੀ ਫਿਰਦੀ ਹੁੰਦੀ ਐ ਨਹੀਂ ਛੋੜਦੀ ਮੈਂ ਰੋਈ ਪਰਿਵਾਰ ਦੇ ਵਿੱਚ ਛੋੜ ਸਾਰਾ ਜਗਤ ਰੋਂਦਾ ਮੈਂ ਰੋਈ ਰਜ਼ਕ ਦੇ ਵਿੱਚ ਛੋੜ ਸਾਰਾ ਜਗਤ ਰੋਂਦਾ ਪਸ਼ੂ ਪੰਛੀ ਤੱਕ ਰੋਂਦੇ ਨੇ ਮੈਂ ਰੋ ਬੰਦੀ ਸਭ ਜਗ ਰੋਣਾ ਰੋਂੜੇ ਵੜੋਂ ਪਖੇਰੂ ਪਰ ਇਕ ਨਾ ਰੋਣਾ ਮੇਰੇ ਤਨ ਕਾ ਬਿਰਾਜ ਜਨੋ ਪਿਰੋਂ ਵਿਛੋੜੀ ਰੋਂਦਾ ਏ ਮਨੁਖ ਵਿਛੋੜੇ ਪਰਵਾਰ ਦਾ ਵਿਛੋੜਾ ਮਿਤਰਾ ਦਾ ਵਿਛੋੜਾ ਪੁੱਤਰਾਂ ਦਾ ਵਿਛੋੜਾ ਧਨ ਸੰਪਦਾ ਦਾ ਵਿਛੋੜਾ ਮਾਣ ਮਰਿਆਦਾ ਦਾ ਵਿਛੋੜਾ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹੈ ਪ੍ਰਭੂ ਵਿਛੋੜਾ ਤੇ ਤੇਰਾ ਵੀ ਹੈ ਤੇਰੇ ਵੀ ਛੋੜੇ ਨੇ ਨਾ ਤੜਪਾਇਆ ਨਾ ਰੁਲਾਇਆ ਰੋਏ ਆਇਆ ਸੀ ਪਰਿਵਾਰ ਦੀ ਖਾਤਰ ਰੋਏ ਹਾਂ اے ਨਿਰੰਕਾਰ ਤੇਰੀ ਖਾਤਰ ਨਹੀਂ ਰੋਏ ਰੋਏ ਹਾਂ ਸੀ ਧਨ ਸੰਪਦਾ ਦੀ ਖਾਤਰ ਰੋਇਆ ਹੈ ਪ੍ਰਭੂ ਤੇਰੀ ਖਾਤਰ ਨਹੀਂ ਰੋਇਆ ਤੇ ਅਜ ਤੱਕ ਮਨੁੱਖ ਇਤਨਾ ਹੈ ਸੁਕਰਾਤ ਕਹਿੰਦੇ ਨੇ ਸੱਥਾਂ ਸਮੁੰਦਰਾਂ ਦੇ ਜਿੰਨਾ ਪਾਣੀ ਨਹੀਂ ਹੈ ਜਿੰਨਾ ਪਾਣੀ ਮਨੁੱਖ ਦੀ ਅੱਖਾਂ ਚੋਂ ਨਿਕਲ ਚੁੱਕਿਆ ਹੈ पर एक न रो नाम मेरे तन का विरहा जिनहौ बिरह विछोड़ी हे प्रभु विछोड़ा ते थे तेरा भी है बिरहा ते थे तेरा भी है इने तड़पाया नहीं रुलाया नहीं धन गुरु रामदास जी महाराज कहंदे अंतर प्यास उठि प्रभु कह री सुन गुरु वचन मन तीर लगैया मन के बिरथा मन हे जाने अवर के जाने को पीर परय यह तीर लग जाए ते एक हालत उस अवस्था नो संत शिरमौर भगत कबीर जी ने बयान ਕੀਤਾ میں تھوڑے سامنے رکھا او جد تیر لگدا ہے تے حالت کی ہو جاندی ہے کبیر گونگا ہووا باورا بہرا ہووا کان ਪੌ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ ਐਸਾ ਬਾਣੀ ਦਾ ਬਾਣ ਲਗਿਆ ਐਸਾ ਸ਼ਬਦ ਦਾ ਤੀਰ ਲਗਿਆ ਕਬੀਰ ਕੇ ਅੰਦਰ ਗੁੰਗਾ ਹੋ ਗਿਆ ਗੁੰਗਾ ਬਾ ਦੋ ਗੱਲਾਂ ਇੱਕ ਤੇ ਪੀੜਾ ਐਸੀ ਜੋ ਬਿਆਨ ਨਹੀਂ ਹੋ ਸਕਦੀ ਦੂਸਰਾ ਇਸ ਪੀੜਾ ਦੇ ਚ ਵੀ ਇਤਨਾ ਰਸ ਕੇ ਬਿਆਨ ਨਹੀਂ ਹੋ ਸਕਦਾ ਤੁਸੀਂ ਆਖੋਗੇ ਮੈਂ ਕੀ ਕਹਿ ਰਿਹਾ ਇਕੋ ਹੀ ਪੀੜਾ ਹੈ ਪਰਮਾਤਮਾ ਦੇ ਵਿਛੋੜੇ ਦੀ ਅਗਰ ਕਿਸੇ ਨੂੰ ਮਹਿਸੂਸ ਹੋ ਜਾਏ ਤਾਂ ਕਈ ਦਫਾ ਜਗਿਆ ਸੁ ਕਹਿ ਦਿੰਦਾ ਰੱਬ ਨਹੀਂ ਮਿਲਦਾ ਤੇ ਨਾ ਮਿਲ ਆਪਣੇ ਬਿਰਹੇ ਦੇ ਤੜਪਣੇ ਦੇ ਇਹਦੇ ਵਿੱਚ ਵੀ ਸਵਾਦ ਹੈ ਅਮੀਰ ਖusro ਕਹਿੰਦਾ ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ ਫਿਰ ਦਿਲ ਮੇਂ ਕੀ ਰਹੇਗਾ ਜੋ ਹਸਰਤ ਨਿਕਲ ਗਈ اے ਖੁਦਾ ਤੇਰੇ ਪਿਆਰ ਦੇ ਵਿੱਚ ਵਿਛੋੜੇ ਚ ਹਿਰਦਾ ਮੇਰਾ ਤੜਪਦਾ ਇਹਨੂੰ ਤੜਪਣ ਦੇ ਇਹਦੇ ਚ ਵੀ ਰਸ ਹੈ ਇਹਦੇ ਚ ਵੀ ਰਸ ਭਗਤਾ ਨੇ ਇਸ ਦੇ ਬੜੇ ਬੜੇ ਅਨੁਭਵ ਬਿਆਨ ਕੀਤੇ ਨੇ ਫਿਰ ਕਿਸੇ ਵਕਤ ਕਬੀਰ ਕਹਿੰਦੇ ਨੇ ਉਹ ਰਸ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਜਿਵੇਂ ਗੁੰਗਾ ਸਵਾਦ ਨਹੀਂ ਦੱਸ ਸਕਦਾ ਮੈਂ ਨਹੀਂ ਦੱਸ ਸਕਦਾ ਇਸ ਤੀਰ ਦੇ ਲਗਦਿਆਂ ਜੋ ਮੈਨੂੰ ਅਨਭਵੀ ਗਿਆਨ ਮਿਲਿਆ ਹੈ ਅੰਦਰੋਂ ਸਮਝ ਆਈ ਹੈ ਨਹੀਂ ਕਹਿ ਸਕਦਾ ਨਹੀਂ ਕਹਿ ਸਕਦਾ ਗੁੰਗਾ ਦੂਸਰਾ ਮੈਂ ਮਿੱਥਿਆ ਨਹੀਂ ਬੋਲ ਸਕਦਾ ਝੂਠ ਨਹੀਂ ਬੋਲ ਸਕਦਾ ਗੁੰਗਾ ਮੈਂ ਕੌੜਾ ਨਹੀਂ ਬੋਲ ਸਕਦਾ ਗੁੰਗਾ ਹੋ ਗਿਆ ਮੈਂ ਫਿੱਕਾ ਨਹੀਂ ਬੋਲ ਸਕਦਾ ਗੁੰਗਾ ਹੋ ਗਿਆ ਮੈਂ ਕੌੜਾ ਨਹੀਂ ਬੋਲ ਸਕਦਾ ਗੁੰਗਾ ਸ਼ਾਇਦ ਆਪ ਨੂੰ ਪਤਾ ਹੋਵੇ ਜਿਹੜੇ 10 ਪਾਪ ਨੇ ਨਾ 10 ਦੋਖ ਉਹਦੇ ਚ ਚਾਰ ਪਾਪ ਤੇ ਜ਼ਬਾਨ ਦੇ ਨੇ ਚਲੋ ਮੈਂ ਗਿਣਤੀ ਕਰਕੇ ਸੁਣਾ ਦਿਆਂ ਚਾਰ ਪਾਪ ਜ਼ਬਾਨ ਦੇ ਨੇ ਪ੍ਰਥਮ ਮਿੱਥਿਆ ਬੋਲਣਾ ਦੂਸਰਾ ਫਿੱਕਾ ਬੋਲਣਾ ਤੀਸਰਾ ਕੌੜਾ ਬੋਲਣਾ ਚੌਥਾ ਵਿਅਰਥ ਬੋਲਣਾ ਗੱਪਸ਼ਪ ਐਵੇਂ ਫਮਾ ਕਾ ਫਜ਼ੂਲ ਬੋਲੀ ਜਾਵੇ ਨਾ ਲੈਣਾ ਨਾ ਲੈ ਆਪਣੀ એનર્ਜੀ ਵੇਸਟ ਕਰੀ ਜਾ ਰਹੇ ਇਹ ਚਾਰ ਦੋਖ ਜ਼ਬਾਨ ਦੇ ਬਨੇ ਗਏ ਨੇ ਬੋਲੀ ਜਾਂਦਾ ਚੁੱਪੀ ਨਹੀਂ ਕਰਦਾ ਉਸ ਨੂੰ ਬੇਬਾਕ ਕਹਿੰਦੇ ਨੇ ਚਾਰ ਦੋਖ ਜ਼ਬਾਨ ਦੇ ਮਿਥਿਆ ਬੋਲਣਾ ਪੇਕਾ ਬੋਲਣਾ ਕੌੜਾ ਬੋਲਣਾ ਵਿਅਰਥ ਬੋਲਣਾ ਤਿੰਨ ਪਾਪ ਮੰਨਦੇ ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਤੇ ਕਿਸੇ